ਛਾ ਗਿਆ ਜੋਧਾ, ਚੜ੍ਹ ਗਿਆ ਜੋਧਾ। ਸਾਲਾਨਾ ਜੋੜ ਮੇਲਾ ਦਾ ਬੋਰਡ ਅਸੀਂ ਉਤਾਰਨ ਲੱਗੇ। ਅੱਜ ਅਸੀਂ ਟੀ-ਆਫ ਦੇ you blade ਪਾਉਣੇ ਆ ਜੀ। ਸਿੰਬਲਾਂ ਵੀ ਪਾਉਣੀਆਂ ਪੈਣੀਆਂ ਵਾ ਸਾਨੂੰ ਨਾਲ। ਬਣੇ ਰਹੋ ਵੀਡੀਓ ਦੇ ਨਾਲ। ਜੋਧਾ, ਬਹੁਤ ਵੱਡਾ ਕੰਮ ਕੀਤਾ ਤੂੰ ਆਹ ਜਿਹੜੀ ਵੇਲ ਲਾਹ ਕੇ। ਪੁੰਨ ਦਾ ਕੰਮ ਕੀਤਾ ਜੋਧੇ ਨੇ। ਉਧਰ ਜਸਵਿੰਦਰ ਸਿੰਘ ਜੀ।
ਉਧਰ ਨੂੰ ਕਰ, ਲਾਈਨਮੈਨ ਸਾਹਿਬ ਆਏ, ਤੈਨੂੰ ਪਤਾ ਨੀ ਲੱਗਦਾ।
ਓ ਬਸ ਜੋਧਿਆ, ਅੱਜ ਤਾਂ ਤੂੰ ਪੁੰਨ ਹੀ ਲੈ ਲਿਆ ਮਹਿਕਮੇ ਦਾ, ਵੇਲ ਲਾਹ ਕੇ।